ਵਾਹ ਵਾਹ ਜਸ ਜਸ ਜੁੰਦਾਬਾਦ ਜਸ ਜਸ ਜੁੰਦਾਬਾਦ ਬਲਦੇਵ ਮਿਆਦੀਆ ਜੁੰਦਾਬਾਦ ਬਲਦੇਵ ਮਿਆਦੀਆ ਜੁੰਦਾਬਾਦ ਬਲਦੇਵ ਮਿਆਦੀਆ ਜੁੰਦਾਬਾਦ ਬਲਦੇਵ ਮਿਆਦੀਆ ਜੁੰਦਾਬਾਦ ਮੈਂ ਟੀਮ ਜੈਪੁਰ ਜੈਸਵਧਾਨ ਮੈਂ ਡਾਕਟਰ ਸ਼ਰਜੀ ਸਿੰਘ ਖੈਰਾਬਾਦ ਵਾਈਸ ਜ਼ਿਲ੍ਹਾ ਪ੍ਰਧਾਨ ਵਾਲਮੀਕ ਟਾਈਗਰ ਫੋਰਸ ਸੈਕਸ਼ਨ ਕਮੇਟੀ 올 ਇੰਡੀਆ ਤੋਂ ਅੱਜ ਹੀ ਜੋ ਅਸੀਂ ਥਾਣਾ ਲੋਪਕੇ ਦੇ ਬਾਹਰ ਪ੍ਰੋਟੈਸਟ ਕਰ ਰਹੇ ਹਾਂ ਜੀ ਬਲਪੁਤਲਾ ਫੂਕ ਮੁਜਾਹਰਾ ਕੀਤਾ ਜਾਵੇਗਾ ਇਹ ਸਾਡੇ ਜੀ ਤਿੰਨ ਗੰਮਸਲੇ ਆ ਪਿੰਡ ਮੁੱਢ ਖੁਖਰ ਦਾ ਜੇ ਸਰਪੰਚ ਦੇ ਪਰਚਾ ਦਰਜ ਹੋਇਆ ਪਰ ਕੋਈ ਕਾਰਵਾਈ ਨਹੀਂ ਉਹਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ ਐਸਐਚਓ ਦਾ ਕਹਿਣਾ ਕਿ ਉਹ ਮੌਜੂਦਾ ਸਰਪੰਚ ਆ ਆਮ ਪਾਰਟੀ ਦਾ ਉਹ ਅਰੈਸਟ ਨਹੀਂ ਹੋ ਸਕਦਾ ਇੱਕ ਪਿੰਸੂਚਰ ਕੋਲ ਦਰਖਾਸਤ ਆ ਉੱਤੇ ਕੋਈ ਕਾਰਵਾਈ ਨਹੀਂ ਇੱਕ ਨਵੇਂ ਜੀਵਨ ਦਾ ਮੈਡੀਕਲ ਹੋਇਆ ਇੱਕ ਲੇਡੀਜ਼ ਦਾ ਉੱਤੇ ਵੀ ਕੋਈ ਕਾਰਵਾਈ ਨਹੀਂ ਇਹ ਕਹਿ ਰਿਹਾ ਮੈਨੂੰ ਸਿਆਸੀ ਪ੍ਰੈਸ਼ਰ ਆ ਮੈਂ ਨਹੀਂ ਕੁਝ ਕਰ ਸਕਦਾ ਸਾਨੂੰ ਦੇ ਪ੍ਰੈਸ਼ਰ ਨਾਲ ਨਾਲ ਲੱਗਦਾ ਕਿ ਇਹਨੇ ਪੈਸੇ ਵੀ ਨਾਲ ਛਕੇ ਹੋਇਆ ਐਸਐਚਓ ਨੇ ਤਾਨੂੰ ਕਿਨੇ ਤੁਹਾਡੇ ਮਸਲੇ ਝੂਠੇ ਆ ਸਾਡੇ ਕੋਲ ਵਿੱਦ ਵੀਡੀਓ ਵੀਡ ਆਡੀਓ ਮਸਲੇ ਸੰਬੰਧੀ ਸਬੂਤ ਹੈਗੇ ਸਾਡੇ ਕੋਲ ਕਿ ਜੋ ਝਗੜੇ ਹੋਏ ਆ ਮਸਲੇ ਭਾਜੀ ਤਕਰੀਬਨ 2-3 ਮਹੀਨੇ ਪੁਰਾਣੇ ਮਸਲੇ ਆ ਬਾਰ ਬਾਰ ਮਿਲੇ ਆ ਐਸਚੂ ਨੂੰ ਇਹਨੇ ਮੀਟਿੰਗ ਹੋਣੀ ਦਿੱਤੀ ਆ ਕਰ ਦਿੰਨੇ ਕਰ ਦਿੰਨੇ ਹੁਣ ਲਾਸਟ ਟਾਈਮ ਜਦੋਂ ਮਿਲੇ ਆ ਹੁਣ ਕਹਿੰਦਾ ਕਿ ਤੁਹਾਡੇ ਮਸਲੇ ਝੂਠੇ ਆ ਜੇ ਜੇ ਮੈਨੂੰ ਕੋਈ ਦੇਖੋ ਜੀ ਪਗੋਨ ਤਮਾਂ ਦੀ ਸਰਕਾਰ ਆ ਉਹਦੀ ਸਰਕਾਰ ਚ ਧੱਕੇਸ਼ਾਹੀ ਗਰੀਬਾਂ ਨਾਲ ਹੋ ਰਹੀ ਆ ਤਾਂ ਪਗੋਨ ਤਮਾਂ ਦੇ ਫੁੱਤਲਾ ਫੁਕਿਆ ਜਾ ਰਿਹਾ ਦੂਸਰਾ ਜਿਹੜਾ ਬਲਦੇਵ ਸਿੰਘ ਮਿਆਦੀਆ ਹੌਲ ਕੰਚਾਰਜ ਆ ਉਹ ਉਹਦਾ ਪ੍ਰੈਸ਼ਰ ਇਹਨਾਂ ਨੂੰ ਪਲਸ ਨੂੰ ਉਹਦੇ ਹਲਕੇ ਜਿਹੇ ਕੰਮ ਹੋ ਰਿਆ ਵਾ ਤੇ ਉਹ ਕਿਉਂ ਨਹੀਂ ਘਸਾਰ ਲੈ ਰਿਹਾ ਗਰੀਬਾਂ ਦੀ ਇਸ ਕਰਕੇ ਦੋਵਾਂ ਦੇ ਪੁੱਤਲੇ ਫੁਕੇ ਜਾਣਗੇ ਪੰਚ ਨੇ ਭਾਜੀ ਆਪ ਘਰ ਜਾ ਕੇ ਇੱਕ ਲੇਡੀਜ਼ ਦੇ ਕੱਪੜੇ 파ੜੇ ਗਲ ਪਿਆ ਵਾ ਜਿਸ ਦੀ ਵੀਡੀਓ ਆਡੀਓ ਮੌਜੂਦ ਆ ਪਰਚਾ ਦਿੱਤਾ ਲਾਲੀ ਸਰਪੰਚ ਆ ਆਮ ਪਾਰਟੀ ਨੇ ਪੁਲਿਸ ਨੂੰ ਪਰਚਾ ਦਿੱਤਾ ਵਾ ਇੱਕ ਮਿੱਠੀ ਗੋਲੀ ਦਿੱਤੀ ਪੁਲਿਸ ਨੂੰ ਸਾਨੂੰ ਪਰਚਾ ਦੇ ਕੇ ਪਰ ਬੰਦੇ ਅਰੈਸਟ ਨਹੀਂ ਕਰ ਰਹੇ ਕਹਿੰਦੇ ਕਿ ਸਰਪੰਚਾਂ ਬੰਦੇ ਅਰੈਸਟ ਨਹੀਂ ਹੋਣਗੇ ਸ਼ਾਮ ਨੂੰ 4 ਵਜੇ ਤੱਕ ਪੁੱਤਲੇ ਫੁਕੇ ਜਾਣਗੇ ਭਗਵੰਤਾਂ ਤੇ ਬਲਦੇ ਸੀ ਮਿਆਦੀ ਆ ਦਾ ਤੇ ਜਿਹੜਾ ਧਰਨਾ ਵਾ ਇਹ ਚੱਲੂਗਾ ਲੰਬੇ ਸਮੇਂ ਤੱਕ ਦਿਨ ਦਾ 24 ਘੰਟੇ ਚੱਲੇਗਾ ਜੇ ਉੱਥੇ